ਨਹੀਂ, ਤੁਸੀਂ ਫੇਰ ਬੜੇ ਖੁਸ਼ ਹੀ ਹੋ ਕਿ ਮੈਂ ਆਪ ਰੋਟੀਆਂ ਪਕਾਵਾਂ, ਸਾਰੇ ਕੰਮ ਆਪ ਕਰਾਂ ਤੇ ਕੰਮ ਤੇ ਵੀ ਜਾਵਾਂ। ਜੇ ਮੇਰਾ ਮਾਸਾ ਸਾਥ ਦੇ ਦੋਗੇ ਤੇ ਕਿੱਡੀ ਕੀ ਗੱਲ ਵਾ।
ਮੈਨੂੰ ਤਾਂ ਦਲਜਿੰਦਰ ਵੀ ਕਹਿਣ ਡਈ ਸੀ ਵੀ ਜਾ ਉਧਰ ਕੰਮ ਕਰ ਆ, ਤੇ ਮੇਰੇ ਕੋ ਨੀ ਗਾ ਹੁੰਦਾ। ਮੈਂ ਤਾਂ ਉਹਨੂੰ ਵੀ ਜਵਾਬ ਦੇ ਦਿੱਤਾ ਸੀ। ਸਰੀਰ ਮੇਰਾ ਕੰਮ ਕਰੇ ਤੇ ਫੇਰ ਹੀ ਮੈਂ ਕੰਮ ਕਰਾਂ। ਜਦੋਂ ਕੰਮ ਹੀ ਨਹੀਂ ਕਰਦਾ ਸਰੀਰ ਤੇ ਮੈਂ ਕਿੱਦਾਂ ਕਰਨਾ?
ਰੁਪਿੰਦਰ, ਲੋਕਾਂ ਦੀ ਕਿਹੜੀ ਗੱਲ ਵਾ, ਲੋਕਾਂ ਨੇ ਤੇ ਬੋਲਦੇ ਰਹਿਣਾ ਵਾ। ਤੂੰ ਨਾ ਨਿਆਣਾ ਹੋਣ ਦੇ, ਬਾਅਦ ਚ ਅਸੀਂ ਵੇਖਾਂਗੇ ਕੀ ਕਰਨਾ ਵਾ।
ਉਹ ਨਹੀਂ ਨਹੀਂ ਦੀਦੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ? ਮੈਂ ਇਹ ਵਾਲਾ ਕੰਮ ਨਾ ਕਦੇ ਵੀ ਨਹੀਂ ਗਾ ਹੋਣ ਦੇਣਾ ਹੈਗਾ। ਤੁਸੀਂ ਤੇ ਨਾ ਐਵੇਂ ਢੇਰੀ ਢਾਹ ਕੇ ਤੇ ਬਹਿ ਗਏ ਆ। ਕੋਈ ਨਹੀਂ ਆ, ਇੱਕ ਵਾਰ ਨਹੀਂ ਤੇ ਦੂਜੀ ਵਾਰ ਸਹੀ, ਕਿਤੇ ਨਾ ਕਿਤੇ ਤੇ ਦਾ ਲੱਗੂਗਾ ਹੀ ਨਾ।
ਜੇ ਤੁਹਾਡੇ ਕੋਲ ਪੈਸੇ ਹੈ ਨਹੀਂ ਨਾ, ਤੇ ਮੇਰੀ ਗੱਲ ਸੁਣ, ਤੇਰਾ ਹੈਗਾ ਨਾ ਸੈੱਟ, ਉਹਨੂੰ ਗਹਿਣੇ ਪਾਓ ਤੇ ਉਹਦੇ ਪੈਸੇ ਲਾਓ। ਮੈਨੂੰ ਨਹੀਂ ਪਤਾ, ਜਿੱਦਾਂ ਮਰਜ਼ੀ ਪੈਸੇ ਦਿਓ ਉਹਦੇ।
ਜੇ ਤੁਸੀਂ ਬਹੁਤੀ ਅੱਤ ਚੁੱਕੀ ਆ ਨਾ ਕਿ ਆਪਾਂ ਪੈਸੇ ਦੇ ਕੇ ਹੀ ਰਹਿਣਾ ਵਾ ਉਹਦੇ, ਤੇ ਫਿਰ ਮੇਰੇ ਕੋਲ ਨਹੀਂ ਕੱਖ ਵੀ ਹੈਗਾ, ਸਿੱਧੀ ਗੱਲ ਜੇ। ਜੇ ਦੇਣੇ ਆ ਨਾ ਤੇ ਤੁਹਾਡੇ ਕੋਲ ਹੈਗਾ ਸਹੀ ਆ, ਟੋਪਸ ਤੁਹਾਡੇ ਕੋਲ ਪਏ ਆ, ਕੜਾ ਇਹਨਾਂ ਦਾ ਤੁਹਾਡੇ ਕੋਲ ਪਿਆ ਵਾ, ਪਾ ਲਓ ਉਹਨੂੰ ਗਹਿਣੇ ਤੇ ਦੇ ਦਿਓ ਪੈਸੇ। ਜਿਹੜਾ ਤੁਹਾਨੂੰ ਸਾਂਭਿਆ ਨਹੀਂ ਉਹਨੇ 2 ਦਿਨ, ਉਹ ਗੱਲਾਂ ਕਰਦੀ ਜੇ ਕਿ ਮੈਂ ਮੰਮੀ ਨੂੰ ਸਾਂਭਿਆ ਸੀ, ਮੰਮੀ ਨੇ ਮੇਰਾ ਮੁੱਲ ਨਹੀਂ ਪਾਇਆ। ਇਹ ਕੋਈ ਨਹੀਂ ਆ, ਜੇ ਗਾਂਹ ਕਿਤੇ ਲੋੜ ਪਈ ਨਾ ਤੇ ਮੈਂ ਵੀ ਇਦਾਂ ਜਵਾਬ ਦਿਆ ਕਰਨੇ ਠੋਕ ਕੇ। ਮੈਂ ਕਿਹਾ ਭੈਣੇ, ਮੈਨੂੰ ਨਹੀਂ ਪਤਾ ਕਿਸੇ ਗੱਲ ਦਾ ਵੀ, ਆਪੇ ਮੰਮੀ ਜਾਣੇ ਤੇ ਤੂੰ ਜਾਣੇ। ਮੈਂ ਕਿਹਾ ਮੈਨੂੰ ਨਹੀਂ ਕਿਸੇ ਗੱਲ ਦਾ ਪਤਾ ਹੈਗਾ।
ਅੱਛਾ, ਇਦਾਂ ਡਈ ਕਹਿਣ, ਵਾਰ-ਵਾਰ ਇਹੋ ਹੀ ਸੁਣਾਈ ਜਾਂਦੀ ਆ। ਕੋਈ ਗੱਲ ਨਹੀਂ, ਅੱਗੇ ਮੈਂ ਜਾਣਾ ਸੀ, ਹੁਣ ਨਹੀਂ ਮੈਂ ਜਾਂਦੀ ਉਹਦਾ ਪਤਾ ਲੈਣ। ਇਹ ਗੱਲਾਂ ਬੜੀਆਂ ਕਾਂਡੀ ਆ ਨਾ। ਜੇ ਇਹਨੇ ਮੈਨੂੰ ਸਾਂਭ ਹੀ ਲਿਆ 4 ਦਿਨ, ਇਹਨੂੰ ਮੈਂ ਫੁੱਲ ਲਾ ਕੇ ਭੇਜਦੀ।